PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਨਗਰ ਕੌਂਸਲ ਦਫ਼ਤਰ ਧਾਰੀਵਾਲ ਵਿਖੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਖੁੱਲ੍ਹਾ ਦਰਬਾਰ ਲਾ ਕੇ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਦੌਰਾਨ ਸ਼ਹਿਰ ਦੀ ਸਾਫ਼ ਸਫਾਈ ਵਿੱਚ ਬਿਹਤਰ ਸੁਧਾਰ ਲਿਆਉਣ ਅਤੇ ਸੜਕ ਕਿਨਾਰੇ ਹੋਏ ਨਜਾਇਜ਼ ਕਬਜ਼ੇ ਪਛਾਣ ਕਰਾਉਣ ਤੋਂ ਇਲਾਵਾ ਕੁਝ ਲੋਕਾਂ ਨੇ ਆਪਣੀਆਂ ਨਿੱਜੀ ਮੁਸ਼ਕਲਾਂ ਦੱਸੀਆਂ, ਜਦਕਿ ਜ਼ਿਆਦਾਤਰ ਮੁਸ਼ਕਲਾਂ ਦਾ ਮੌਕੇ ਤੇ ਹੱਲ ਕੀਤਾ ਗਿਆ ਅਤੇ ਬਾਕੀ ਮੁਸ਼ਕਲਾਂ ਦੇ ਨਿਪੇੜੇ ਲਈ ਸੰਬੰਧਿਤ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕੀਤੇ। ਇਸ ਮੌਕੇ ਤੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਪੰਜਾਬ ਸਰਕਾਰ ਹਰੇਕ ਨਾਗਰਿਕ ਨੂੰ ਮੁੱਢਲੀਆਂ ਸਹੂਲਤਾਂ ਦੇਣ ਲਈ ਵਚਨਬੱਧ ਹੈ ਅਤੇ ਸ਼ਹਿਰ ਧਾਰੀਵਾਲ ਦੀ ਸਭ ਤੋਂ ਵੱਡੀ ਸਮੱਸਿਆ ਕੂੜੇ ਦੇ ਡੰਪ ਦਾ ਸਥਾਈ ਹੱਲ ਕੀਤਾ ਜਾ ਰਿਹਾ ਹੈ, ਜਦਕਿ ਕੁਝ ਦਿਨ ਪਹਿਲਾਂ ਹੀ ਸ਼ਹਿਰ ਧਾਰੀਵਾਲ ਵਿੱਚ ਸੀਵਰੇਜ ਦੇ ਪ੍ਰੋਜੈਕਟ ਦਾ ਕੰਮ ਜਲਦ ਸ਼ੁਰੂ ਕੀਤਾ ਜਾਵੇਗਾ। ਇਸ ਮੌਕੇ ਤੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸ਼ਹਿਰ ਧਾਰੀਵਾਲ ਦੀ ਸੁੰਦਰਤਾ ਬਣਾਈ ਰੱਖਣ ਲਈ ਚੰਗੇ ਅਤੇ ਸੂਝਵਾਨ ਨਾਗਰਿਕ ਦੀ ਭੂਮਿਕਾ ਨਿਭਾਉਣ ਅਤੇ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਨਾ ਕਰਨ। ਇਸ ਮੌਕੇ ਤੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਘਰਾਂ ਵਿੱਚੋਂ ਕੂੜਾ ਇਕੱਠਾ ਕਰਨ ਲਈ 20 ਨਵੇਂ ਈ ਰੇਹੜੀ ਰਿਕਸ਼ੇ ਨੂੰ ਹਰੀ ਝੰਡੀ ਦੇ ਕੇ ਇਲਾਕੇ ਵਿੱਚ ਰਵਾਨਾ ਕੀਤੇ। ਮੌਕੇ ਤੇ ਮੌਜੂਦ ਐਸਐਚਓ ਬਲਜੀਤ ਕੌਰ ਸਰਾਂ ਨੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਹਦਾਇਤ ਕੀਤੀ ਕਿ ਸੜਕਾਂ ਕਿਨਾਰੇ ਹੋਏ ਨਜਾਇਜ਼ ਕਬਜ਼ੇ ਨਗਰ ਕੌਂਸਲ ਅਧਿਕਾਰੀਆਂ ਨੂੰ ਨਾਲ ਲੈ ਕੇ ਪਛਾਣ ਕੀਤੇ ਜਾਣ, ਤਾਂ ਜੋ ਆਮ ਲੋਕਾਂ ਨੂੰ ਆਵਾਜਾਈ ਦੌਰਾਨ ਕੋਈ ਮੁਸ਼ਕਲ ਨਾ ਆਵੇ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੇ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਅੱਗੇ ਸ਼ਹਿਰ ਧਾਰੀਵਾਲ ਵਾਸਤੇ ਕੁਝ ਮੰਗਾਂ ਰੱਖੀਆਂ। ਇਸ ਮੌਕੇ ਤੇ ਕਾਰਜ ਸਾਧਕ ਅਫਸਰ ਕਿਰਨ ਮਹਾਜਨ, ਵਾਈਸ ਪ੍ਰਧਾਨ ਦੇ ਪਤੀ ਨੋਨੀ ਖੋਸਲਾ, ਕੌਂਸਲਰ ਦੀਪਕ ਕੁਮਾਰ, ਕੌਂਸਲਰ ਕੁਲਦੀਪ ਕੌਰ, ਕੌਂਸਲਰ ਪੂਨਮ, ਕਰਨੈਲ ਸਿੰਘ, ਨਰੈਣ ਮਲਹੋਤਰਾ, ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਜਤਿੰਦਰ ਕੌਰ ਖੁੰਡੀ, ਚੇਅਰਮੈਨ ਭੁਪਿੰਦਰ ਸਿੰਘ ਰਿੰਕਾ, ਬਲਦੇਵ ਸਿੰਘ ਨਿਮਾਣਾ, ਗੁਰਸ਼ਰਨ ਸਿੰਘ ਸਹਾਰੀ, ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ, ਬੀਬੀ ਸੁਖਵਿੰਦਰ ਕੌਰ ਬਾਜਵਾ, ਵਿਜੇ ਕੁਮਾਰ, ਕਰਮਜੀਤ ਸਿੰਘ ਢਿੱਲੋਂ, ਸੁਲੱਖਣ ਸਿੰਘ ਪੀਰ ਦੀ ਸਾਂ, ਰਮਨ ਵਾਲਾ, ਸਤੀਸ਼ ਵੋਰਾ, ਹੈਪੀ ਫੱਜੂਪੁਰ, ਸਾਬਾ ਭੱਟੀ, ਪੀਟਰ ਮੱਟੂ, ਮੋਨੂ ਦੀਨਪੁਰ, ਰਵਿੰਦਰ ਭੱਟੀ, ਨਿਸ਼ਾਨ ਸਿੰਘ, ਰੋਹਿਤ ਪਪਲੀ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਮੌਜੂਦ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅੱਜ ਧਾਰੀਵਾਲ ਕਮੇਟੀ ਘਰ ਵਿਖੇ ਅਸੀਂ ਐਮਸੀ ਸਾਹਿਬਾਨ ਦੇ ਨਾਲ, ਪ੍ਰਧਾਨ ਜੀ ਦੇ ਨਾਲ, ਸਾਡੇ ਈਓ ਸਾਹਿਬ ਬੈਠੇ ਨੇ, ਬਾਕੀ ਪ੍ਰਸ਼ਾਸਨਿਕ ਅਧਿਕਾਰੀ ਆਏ ਨੇ ਕਿ ਧਾਰੀਵਾਲ ਨਗਰ ਨਿਵਾਸੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਤੋਂ ਜਾਣੂ ਹੋਣ ਦੇ ਲਈ ਔਰ ਉਹਨਾਂ ਦਾ ਹੱਲ ਕਰਨ ਦੇ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਸੋ ਮੇਨ ਜਿਹੜੇ ਦੋ ਮੁੱਦੇ ਆ, ਇੱਕ ਤੇ ਪਾਣੀ ਦੇ ਨਿਕਾਸ ਦਾ ਔਰ ਦੂਜਾ ਟ੍ਰੈਫਿਕ ਦਾ। ਉਹਨਾਂ ਦੋਨਾਂ ਦਾ ਹੀ ਜਿਹੜੇ ਮੁੱਦੇ ਆ ਨੌਲੇਜ 'ਚ ਸਾਡੇ ਆਏ ਆ ਔਰ ਉਹਦਾ ਜਿਹੜਾ ਵਾ ਅਸੀਂ ਟਾਈਮ ਬਾਉਂਡ ਜਿਹੜਾ ਵਾ ਹਦਾਇਤਾਂ ਅਧਿਕਾਰੀਆਂ ਨੂੰ ਦੇਤੀਆਂ ਨੇ ਔਰ ਆਉਣ ਵਾਲੇ 5-7 ਦਿਨਾਂ ਦੇ ਵਿੱਚ ਜਿਹੜਾ ਬਦਲ ਆ, ਜਿਹੜਾ ਚੇਂਜ ਇਸ ਸ਼ਹਿਰ ਦੇ ਵਿੱਚ ਜਿਹੜਾ ਵਾ ਉਹ ਨਜ਼ਰ ਆਉਣਾ ਸ਼ੁਰੂ ਹੋਊਗਾ। ਇਹਦੇ ਨਾਲ ਨਾਲ ਜਿਹੜੀ ਕੂੜੇ ਦੀ ਡੰਪ ਦੀ ਸਮੱਸਿਆ ਸੀਗੀ, ਉਹ ਵੀ ਕੰਮ ਜਿਹੜਾ ਵਾ ਉੱਥੇ ਸਾਈਟ ਤੇ ਚੱਲ ਰਿਹਾ ਵਾ। ਮੈਂ ਇਸ ਤੋਂ ਬਾਅਦ ਉੱਥੇ ਮੌਕਾ ਵੀ ਵੇਖਣ ਜਾਵਾਂਗਾ ਜਿਹੜਾ ਡੰਪ ਦਾ ਅਸੀਂ ਕੰਮ ਕਰਵਾ ਰਹੇ ਹਾਂ।
ਇਹਦੇ ਨਾਲ ਨਾਲ 20 ਜਿਹੜੇ ਸਾਈਕਲ ਆ, ਈ ਰਿਕਸ਼ਾ ਜਿਹਨੂੰ ਕਹਿੰਦੇ ਆ, ਈ ਸਾਈਕਲ ਜਿਹੜੇ ਆ, ਉਹ ਕੂੜਾ ਚੁੱਕਣ ਦੇ ਲਈ ਅੱਜ ਅਸੀਂ ਇੱਥੇ ਜਿਹੜਾ ਵਾ ਉਹਦਾ ਉਦਘਾਟਨ ਕਰਾਂਗੇ।
ਈ ਸਾਈਕਲ ਰਕਸ਼ੇ।
ਇਹਦੇ ਨਾਲ ਨਾਲ ਜਿਹੜਾ ਸ਼ਹਿਰ ਦੇ ਸੀਵਰੇਜ ਦਾ ਕੰਮ ਆ, ਉਹ ਵੀ ਤਕਰੀਬਨ ਜਿਹੜਾ ਵਾ ਪਾਸ ਹੋ ਚੁੱਕਿਆ। ਡਾਇਰੈਕਟਰ ਰੂਰਲ ਡਿਵੈਲਪਮੈਂਟ ਕੋਲ ਜਿਹੜੀ ਫਾਈਲ ਪੈਂਡਿੰਗ ਚੱਲ ਰਹੀ ਆ, ਉਹਦੇ ਤੇ ਵੀ ਮੈਂ ਪੈਰਵਾਈ ਜਿਹੜੀ ਆ ਹਰ ਹਫਤੇ ਚੰਡੀਗੜ੍ਹ ਜਾ ਕੇ ਕਰਦਾ ਕਿ ਉਹ ਫਾਈਲ ਕਲੀਅਰ ਕਰਾ ਕੇ ਤੇ ਜ਼ਮੀਨ ਜਿਹੜੀ ਆ ਉਹ ਸੀਵਰੇਜ ਬੋਰਡ ਨੂੰ ਦਿੱਤੀ ਜਾਵੇ। ਫਿਰ ਉਹ ਟੈਂਡਰ ਲਗਾਉਣਗੇ। 21 ਦਿਨ ਦਾ ਪ੍ਰੋਸੀਜਰ ਆ ਕਿ 1.5 ਮਹੀਨੇ 'ਚ ਕੰਮ ਜਿਹੜਾ ਸੀਵਰੇਜ ਦਾ ਬਾਰਿਸ਼ਾਂ ਤੋਂ ਬਾਅਦ ਜਿਹੜਾ ਵਾ ਸ਼ੁਰੂ ਹੋਵੇ। ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਧਾਰੀਵਾਲ ਸ਼ਹਿਰ ਨੂੰ ਇੱਕ ਮਾਡਲ ਸ਼ਹਿਰ ਬਣਾਈਏ। ਇੱਕ ਬੜਾ ਜੀਓਗ੍ਰਾਫੀਕਲੀ ਵੀ ਜਿਹੜਾ ਵਾ ਜ਼ਿਲ੍ਹੇ ਗੁਰਦਾਸਪੁਰ ਦਾ ਦਿਲ ਆ, ਨੈਸ਼ਨਲ ਹਾਈਵੇ ਦੇ ਉੱਤੇ ਆ, ਨਹਿਰ ਸ਼ਹਿਰ ਦੇ ਵਿੱਚੋਂ ਦੀ ਲੰਘਦੀ ਆ। ਸੋ ਇਹਨੂੰ ਅਸੀਂ ਚਾਹੁੰਦੇ ਹਾਂ ਕਿ ਇੱਕ ਨਮੂਨੇ ਦਾ ਸ਼ਹਿਰ ਬਣਾ ਕੇ ਤੇ ਸਾਰੇ ਪੰਜਾਬ ਦੇ ਵਿੱਚ ਪੇਸ਼ ਕੀਤਾ ਜਾਵੇ। ਸੋ ਇਹਦੇ ਨਾਲ ਮੈਂ ਬੇਨਤੀ ਵੀ ਕਰਾਂਗਾ ਨਗਰ ਨਿਵਾਸੀਆਂ ਨੂੰ ਵੀ ਕਿ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਸਰਕਾਰ ਇਕੱਲੀ ਕੁਝ ਨਹੀਂ ਕਰ ਸਕਦੀ। ਨਗਰ ਨਿਵਾਸੀਆਂ ਦੇ ਵੀ ਜਿਹੜੀ ਆ ਸ਼ਹਿਰ ਨੂੰ ਸਵੱਛਤਾ ਦੇ ਲਈ, ਸ਼ਹਿਰ ਨੂੰ ਹਰ ਤਰ੍ਹਾਂ ਦੇ ਲਈ, ਟ੍ਰੈਫਿਕ ਦੇ ਲਈ, ਇਹ ਜਿਹੜਾ ਵਾ ਕੂੜੇ ਦੀ ਜਿਹੜੀ ਸਮੱਸਿਆ, ਹਰ ਤਰ੍ਹਾਂ ਦੀ ਸਮੱਸਿਆ ਦੇ ਵਿੱਚ ਸਾਨੂੰ ਸ਼ਹਿਰ ਵਾਸੀਆਂ ਦਾ ਵੀ ਜਿਹੜਾ ਵਾ ਉਹ ਸਹਿਯੋਗ ਚਾਹੀਦਾ ਵਾ ਕਿ ਤੁਸੀਂ ਵੀ ਸਹਿਯੋਗ ਦਿਓ ਔਰ ਅਸੀਂ ਵੀ ਆਪਣਾ ਪੂਰਾ ਸਹਿਯੋਗ ਲਾ ਕੇ ਇਹ ਸ਼ਹਿਰ ਨੂੰ ਜਿਹੜਾ ਵਾ ਵਧੀਆ ਸ਼ਹਿਰ, ਜਿਹੜਾ ਵਾ ਨਮੂਨੇ ਦਾ ਸ਼ਹਿਰ ਬਣਾਈਏ। ਬਹੁਤ ਬਹੁਤ ਧੰਨਵਾਦ।
ਇਹ ਇੱਕ ਮਤਲਬ ਕਿ ਮਹਿਲਾ ਜਿਹੜੇ ਆ ਐਸਐਚਓ ਆ, ਉਹਦੇ ਤੇ ਮਤਲਬ ਕਿ ਹਮਲਾ ਹੋਇਆ ਵਾ ਤੇ ਬਹੁਤ ਮੰਦਭਾਗਾ ਵਾ। ਜਿਹੜੇ ਮਾੜੇ ਅਨਸਰਾਂ ਦੇ ਇੰਨੇ ਹੌਸਲੇ ਵਧੇ ਆ ਤੇ ਉਹਦੇ ਸਬੰਧ ਚ ਪੰਜਾਬ ਗਵਰਨਮੈਂਟ ਕੀ ਕਰ ਰਹੀ ਜੀ?
ਨਹੀਂ, ਵੇਖੋ, ਜਿੱਥੇ ਲਾਅ ਐਂਡ ਆਰਡਰ ਦੀ ਗੱਲ ਆ, ਉਹਦੇ ਵਿੱਚ ਵੱਧ ਤੋਂ ਵੱਧ ਭਰਤੀਆਂ ਪੰਜਾਬ ਪੁਲਿਸ 'ਚ ਕੀਤੀਆਂ ਜਾ ਰਹੀਆਂ। ਤੁਸੀਂ ਵੇਖਿਆ ਹੋਊਗਾ ਕਿ ਇੰਨੀ ਭਰਤੀ ਕਦੀ ਵੀ ਪੰਜਾਬ ਪੁਲਿਸ 'ਚ ਨਹੀਂ ਹੋਈ। ਫਿਰ ਹਾਈਵੇ ਦੇ ਉੱਤੇ ਸੜਕ ਸੁਰੱਖਿਆ ਫੋਰਸ ਲਗਾਈ ਗਈ ਆ, ਜਿਹਦੇ ਨਾਲ ਹਾਈਵੇ ਦੇ ਉੱਤੇ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਹੁੰਦੀਆਂ ਸੀਗੀਆਂ ਜਾਂ ਹੋਰ ਕ੍ਰਾਈਮ ਹੁੰਦਾ ਸੀ, ਉਹ ਹੁਣ ਨਾ ਮਾਤਰ ਹੋ ਕੇ ਰਹਿ ਗਿਆ। ਬਾਕੀ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਸਾਰਾ ਕੁਝ ਠੀਕ ਕਰ ਲਿਆ, ਬਹੁਤ ਚੈਲੰਜਸ ਨੇ, ਪਰ ਮੈਂ ਫੇਰ ਕਹਿੰਦਾ ਕਿ ਇਕੱਲੀ ਸਰਕਾਰ ਨਹੀਂ ਕਰ ਸਕਦੀ, ਉਹਦੇ ਵਿੱਚ ਵੀ ਸਾਨੂੰ ਜਿਹੜਾ ਆਮ ਪਬਲਿਕ ਦਾ ਸਹਿਯੋਗ ਚਾਹੀਦਾ। ਬਾਕੀ ਸਾਡੀ ਨੀਅਤ ਤੇ ਨੀਤੀ 'ਚ ਕੋਈ ਫਰਕ ਨਹੀਂ ਆ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਵਾ ਉਹ ਅਮਨ ਅਮਾਨ ਨਾਲ ਵਸੇ ਔਰ ਜਿਹੜਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਸੁਪਨਾ ਕਿ ਰੰਗਲਾ ਪੰਜਾਬ ਬਣਾਈਏ, ਸਾਡਾ ਉਹ ਸੁਪਨਾ ਤੇ ਅਸੀਂ ਉਧਰ ਨੂੰ ਜਿਹੜਾ ਤੁਰਨ ਲਈ ਜਿਹੜਾ ਵਾ ਦਿਨ ਰਾਤ ਯਤਨਸ਼ੀਲ। ਧੰਨਵਾਦ।